ਚਰਨਜੀਤ ਚੰਨੀ ਜੀ, ਰਾਜਾ ਵੜਿੰਗ ਜੀ ਪ੍ਰਧਾਨ ਨੇ, ਉਹ ਨਵਜੋਤ ਕੌਰ ਸਿੱਧੂ, ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ 'ਚੋਂ ਜੋਗੀ ਵੀ ਉਤਰ ਆਇਆ 4 ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ। ਠੀਕ ਹੈ ਨਾ? ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ। ਹੁਣ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ। ਹੁਣ ਇੱਕ ਨੇ ਤਾਂ ਸਿੱਧੇ ਹੀ ਕਹਿਤਾ, ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ? ਪਰ ਮੈਂ ਉਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ। ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ। ਕਾਂਗਰਸ ਦਾ ਤਾਂ ਆਪ ਹੀ ਵਧੀਆ। ਕਾਂਗਰਸ ਵਾਲਿਆਂ ਨੂੰ ਡਰਾ ਲੈਂਦੇ ਸੀ ਇਹ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ 'ਚ ਪਰੋਸ ਕੇ ਭਾਜਪਾ ਨੂੰ ਦਿੱਤਾ, ਆਪਸੀ ਗੁੱਟਬਾਜ਼ੀਆਂ। ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ, ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ। ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ। ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ। ਗੁਜਰਾਤ 'ਚ ਬਾਈ ਇਲੈਕਸ਼ਨ ਹੋਈ ਸੀ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਖੜਾ ਸੀ, ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ, ਪਰ ਉੱਥੇ ਆਮ ਆਦਮੀ ਪਾਰਟੀ ਜਿੱਤ ਗਈ। ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ, ਜ਼ਮਾਨਤ ਜ਼ਬਤ ਹੋ ਗਈ। ਨਾਲੇ ਕਿੰਨੀ ਮਹਿੰਗੀ ਟਿਕਟ ਸੀ ਦੇਖ ਲਓ। ਸੋ ਕਾਂਗਰਸ ਹੁਣ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ। ਉਹ ਤਾਂ ਰਾਜੇ ਵੜਿੰਗ ਨੇ ਕੱਢਤੇ ਸੀ, ਉਹ ਤਾਂ ਉਦੋਂ ਕਹਿਣ ਲੱਗ ਗਿਆ ਸੀ ਜਦੋਂ ਰਾਜੇ ਵੜਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜੇ ਐਂ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ, ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ, ਇਹਨਾਂ ਦੀ ਕਹਿੰਦੇ, ਮੈਂ ਤਾਂ ਨਹੀਂ ਕਹਿੰਦਾ ਇਹ। ਗਿੱਦੜਬਾਹੇ ਤੋਂ ਹਾਰ ਗਈ ਕਾਂਗਰਸ, ਪ੍ਰਧਾਨ ਸਾਹਿਬ ਦੀ ਘਰ ਵਾਲੀ ਹਾਰ ਗਈ। ਡੇਰਾ ਬਾਬਾ ਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ, ਘਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਧਾਵਾ, ਉਹਦੀ ਘਰ ਵਾਲੀ ਹਾਰ ਗਈ। ਉਹ ਆਮ ਤੌਰ ਤੇ ਮੁੱਖ ਮੰਤਰੀ ਗਿਣੇ ਜਾਂਦੇ ਆ ਵੀ ਇਹ ਇੰਨੇ ਮਹੀਨੇ ਰਿਹਾ, ਇਹ ਇੰਨੇ ਸਾਲ ਰਿਹਾ। ਰੰਧਾਵਾ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ 1.75 ਕਿਲੋਮੀਟਰ ਮੁੱਖ ਮੰਤਰੀ ਰਿਹਾ। ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ, 1.75 ਕਿਲੋਮੀਟਰ ਬਾਅਦ ਕਹਿੰਦੇ ਨਾ ਤੈਂ ਨਹੀਂ, ਹੋਰ ਨਾ ਹੋ ਗਈ ਗੱਲ, ਡਰਾ ਉਹਦਾ ਨਿਕਲਿਆ। ਸੋ 1.75 ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ, ਉਹਨਾਂ ਦੀ ਘਰ ਵਾਲੀ ਹਾਰ ਗਈ ਡੇਰਾ ਬਾਬਾ ਨਾਨਕ ਤੋਂ। ਚੱਬੇਵਾਲ ਹਾਰ ਗਈ ਕਾਂਗਰਸ, ਲੁਧਿਆਣਾ ਵੈਸਟ ਕਾਂਗਰਸ ਹਾਰ ਗਈ, ਜਲੰਧਰ ਵੈਸਟ ਕਾਂਗਰਸ ਹਾਰ ਗਈ, ਕੱਲਾ ਬਰਨਾਲਾ ਜਿੱਤੇ ਨੇ। ਤੇ ਫਿਰ ਬਰਨਾਲੇ ਨਹੀਂ ਧੱਕਾ ਹੋਇਆ ਜੀ? ਫਿਰ ਮੈਂ ਕਿਹਾ ਮੇਰਾ ਹਲਕਾ ਜੀ ਉਹ ਸੰਗਰੂਰ ਵਿਧਾਨ ਸਭਾ, ਲੋਕ ਸਭਾ ਦਾ। ਜਿੱਥੋਂ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ, ਜਿੱਥੋਂ ਹਾਰ ਗਏ ਉੱਥੇ ਰੋਂਡ ਪੈ ਗਈ। ਕਮਾਲ ਹੈ ਯਾਰ। ਬਾਜਵਾ ਸਾਹਿਬ ਨੂੰ ਹੁਣ ਪੁੱਛੀਏ ਕਿਹੋ ਜਿਹਾ ਮਟੀਰੀਅਲ ਆ ਗਿਆ ਹੈਂ? ਲੋਕਾਂ 'ਚ ਨੁਕਸ ਕੱਢੀ ਜਾਂਦੇ ਆ ਬਸ। ਉਹ ਅਕਾਲੀ ਦਲ, ਉਹ ਕਹਿੰਦੇ ਵੀ ਜੇ ਤਰਨ ਤਾਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਲੋਕ ਗਦਾਰ ਨਿਕਲੇ। ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ। ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ, 17 ਨੂੰ ਰਿਜ਼ਲਟ ਆਜੂ, ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ। ਨਾ, ਇਹ ਕਹਿਣਗੇ ਨਾ ਨਾ ਜੀ, ਇਹ ਤਾਂ ਧੱਕੇ ਨਾਲ ਜਿੱਤੇ ਨੇ, ਧੱਕੇ ਨਾਲ ਜਿੱਤੇ ਨੇ। ਐਂ ਹੁਣ ਜਾ ਕੇ ਘਰਾਂ ਧੱਕੇ ਨਾਲ ਵੋਟਾਂ ਪਾ ਲਾਂਗੇ। ਅਕਾਲੀ ਦਲ ਨੂੰ ਚਾਰੇ, ਜਦੋਂ ਬਾਈ ਇਲੈਕਸ਼ਨ ਹੋਈਆਂ ਸੀ, ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਨਹੀਂ ਲੱਭਿਆ, ਉਹ ਇਲੈਕਸ਼ਨ ਨਹੀਂ ਲੜੇ ਸੀਗੇ। ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਹੋਰ ਇੱਕ ਮਤਲਬ ਬਰਨਾਲਾ, ਚਾਰਾਂ ਤੋਂ ਅਕਾਲੀ ਦਲ ਲੜਿਆ ਨਹੀਂ। ਤਰਨ ਤਾਰਨ ਤੋਂ ਦੋ ਤਿੰਨ ਰਾਉਂਡ ਲੀਡ ਆ ਗਈ, ਕਹਿੰਦੇ ਆ ਗਏ, ਆ ਗਏ, ਆ ਗਏ। ਦੋ ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆ ਗਏ, ਅਕਾਲੀ ਦਲ ਆ ਗਿਆ ਵਾਪਸ, ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ। ਕਹਿੰਦੇ ਆ ਗਏ ਬਸ, ਨਾਲੇ ਇਹ ਵੀ ਡਾਇਨਾਸੌਰ ਵੀ ਆ ਗਿਆ। ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ, ਕੀ ਕਰਾਂ ਮੈਂ ਇਹਨਾਂ ਦਾ। ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ, ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ। ਬੜਾ ਚਿਰ ਇਹਨਾਂ ਨੇ ਰਾਜ ਕੀਤਾ ਹੈ, ਬੜਾ ਚਿਰ ਰਾਜ ਕੀਤਾ। ਇਹਨਾਂ ਨੂੰ ਐਂ ਲੱਗਦਾ ਸੀ 5 ਸਾਲ ਤੇਰੇ, 5 ਸਾਲ ਮੇਰੇ, ਹੋਰ ਕੋਈ ਆਉਣਾ। ਹੁਣ ਜਦੋਂ ਆ ਗਏ ਆਮ ਘਰਾਂ ਦੇ ਧੀਆਂ ਪੁੱਤ, ਹੁਣ ਕਹਿੰਦੇ ਨਾ ਜੀ, ਉਹ ਤਾਂ ਬਸ ਖੇਤਰੀ ਪਾਰਟੀ ਆਊਗੀ।
ਕੱਲ੍ਹ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਮੈਂ ਕਿਵੇਂ ਤੁਹਾਡੇ ਇੱਧਰ ਹਾਲ ਅਕਾਲੀ ਦਲ ਦਾ ਮਾਲਵੇ ਚ ਹੋਏ? ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ। ਮੈਂ ਕਿਹਾ ਕੀ ਮਤਲਬ? ਕਹਿੰਦਾ ਪਹਿਲਾਂ ਨੋਕੀਆ ਜਿਹੇ ਹੁੰਦੇ ਸੀ, ਕਹਿੰਦਾ ਹਰੇਕ ਕੋਲੇ ਹੁੰਦਾ ਸੀ, ਹੁਣ ਕਹਿੰਦਾ ਕਿਸੇ ਕੋਲੇ ਨਹੀਂ ਹੈਗਾ ਉਹ। ਆਹ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ। ਇਹ ਮੈਂ ਕੀਤੀ ਹੈ ਜੀ, ਆਪਦੀਆਂ ਕਰਤੂਤਾਂ ਨਾਲ ਕੀਤੀ ਹੈ ਜੀ। ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ। ਭਾਜਪਾ, ਕੈਪਟਨ ਅਮਰਿੰਦਰ ਭਾਜਪਾ ਨੂੰ ਗਾਲਾਂ ਕੱਢੀ ਜਾਂਦਾ, ਕੋਈ ਕਹਿੰਦਾ ਇਹਨਾਂ ਨਾਲ ਰਲ ਕੇ ਲੜਾਂਗੇ, ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਦਨਾਮੀ ਹੋਊਗੀ, ਐਂ ਕਰਦਾ ਉਹ। ਬੀਜੇਪੀ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ, ਅਸੀਂ ਤਾਂ 117 ਤੇ ਲੜਾਂਗੇ। ਕਾਂਗਰਸ, ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਹੀ ਪਏ ਹੋਏ ਨੇ, ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ, ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ। ਤੇ ਪੰਜਾਬ ਵਾਸਤੇ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ? ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ, ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ। ਬਾਕੀ ਰਹਿ ਗਏ ਕਰਦੇ ਗੱਲ, 350 ਕਰੋੜ ਦੇ ਅਟੈਚੀ ਨਾਲ 2021 ਚ ਚੰਨੀ ਕਰ ਗਿਆ ਮਸਲਾ ਹੱਲ। ਸੋ ਚੰਨੀ ਸਾਹਿਬ, ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਉਹ ਛਪਾ ਲਏ, ਬੈਲਟ ਪੇਪਰ ਛਪਾ ਲਏ, ਇਹ ਐਂ ਕਰਨਗੇ, ਹੁਣ ਐਂ ਕਰਨਗੇ। ਇਹ ਅਸਲ 'ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ। ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਏ, ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ। ਆਹ ਜਿਹੜੇ ਤੁਸੀਂ ਖੜੇ ਕੀਤੇ ਆ 2433 ਬੰਦੇ, ਇਹਨਾਂ ਨੂੰ ਕਹਿ ਦਿਓ ਕਿ ਬੈਲਟ ਪੇਪਰ ਛਪਾ ਲਏ ਤੁਸੀਂ 2433, ਅਸੀਂ ਬਾਈਕਾਟ ਕਰਾਂਗੇ। ਕਰੋ ਬਾਈਕਾਟ। ਨਾਲੇ ਲੜੀ ਵੀ ਜਾਂਦੇ ਆ ਵੀ ਜੇ ਜਿੱਤ ਗਏ ਠੀਕ ਹੈ, ਦੇਖ ਲੈਂਦੇ ਆ।